ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ, ਸਤਿਗੁਰੂ ਸਵਾਮੀ ਸਰਵਣ ਦਾਸ ਮਹਾਰਾਜ ਕੀ ਜੈ, ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਨੂੰ ਸਾਹਿਬੇ ਕਮਾਲ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ, ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ ਹੋਣ ਸਾਰੀ ਸੰਗਤ ਨੂੰ, ਔਰ ਰਵਿਦਾਸੀਆ ਟੀਵੀ ਵੱਲੋਂ ਵੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ, ਦਾਸ ਦਾ ਮਹਾਰਾਜ ਜੀ ਦੇ ਆਸ਼ੀਰਵਾਦ ਆਸ਼ੀਰਵਾਦ ਦੇ ਨਾਲ ਇਹ ਸ਼ਬਦ ਰਿਲੀਜ਼ ਹੋਇਆ ਸੀਗਾ ਡੇਰਾ ਬੱਲਾਂ ਤੋਂ, ਉਹ ਆਪ ਜੀ ਦੇ ਚਰਨਾਂ 'ਚ ਰੱਖਣ ਜਾ ਰਿਹਾ, ਜੋ ਕਿ ਬੱਲਾਂ ਟੀਵੀ ਤੇ ਆਪ ਦੇਖ ਸਕਦੇ ਹੋ। ਮਾਂ ਕੱਲ ਸਾਨੂੰ ਮਿਲਣ ਵਧਾਈਆਂ, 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 ਮੇਰੇ ਸਤਿਗੁਰਾਂ ਦੇ ਆਉਣ ਦੀਆਂ, ਮੇਰੇ ਸਤਿਗੁਰਾਂ ਦੇ ਆਉਣ ਦੀਆਂ। ਮਾਂ ਕੱਲ ਸਾਨੂੰ ਮਿਲਣ ਵਧਾਈਆਂ, ਮਾਂ ਕੱਲ ਸਾਨੂੰ ਮਿਲਣ ਵਧਾਈਆਂ। ਧਾਹਾਂ ਮਾਰੀ ਧਰਤੀ ਨੇ ਜਦ ਸੀ ਵਿੱਚ ਦਰਗਾਹ ਦੇ ਜਾ ਕੇ, ਧਾਹਾਂ ਮਾਰੀ ਧਰਤੀ ਨੇ ਜਦ ਸੀ ਵਿੱਚ ਦਰਗਾਹ ਦੇ ਜਾ ਕੇ, ਘਰ ਸੰਤੋਖ ਪਿਤਾ ਜੀ ਦੇ ਲਿਆ ਜਨਮ ਗੁਰਾਂ ਨੇ ਆ ਕੇ। ਸੀਰ ਗੋਵਰਧਨਪੁਰ ਰੁਸ਼ਨਾਈਆਂ, ਸੀਰ ਗੋਵਰਧਨਪੁਰ ਰੁਸ਼ਨਾਈਆਂ, ਮੇਰੇ ਸਤਿਗੁਰਾਂ ਦੇ ਆਉਣ ਦੀਆਂ। ਮਾਂ ਕੱਲ ਸਾਨੂੰ ਮਿਲਣ ਵਧਾਈਆਂ, ਮਾਂ ਕੱਲ ਸਾਨੂੰ ਮਿਲਣ ਵਧਾਈਆਂ, ਮਾਂ ਕੱਲ ਸਾਨੂੰ ਮਿਲਣ ਵਧਾਈਆਂ, ਮਾਂ ਕੱਲ ਸਾਨੂੰ ਮਿਲਣ ਵਧਾਈਆਂ।